ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ ਔਨ ਸਕਰੀਨ। ਤੇ ਇੱਕ ਤੁਹਾਨੂੰ ਅੱਜ ਤੋਕੜ ਝੋਟੀ ਦਿਖਾਵਾਂਗੇ ਪਿੰਡ ਦੀਨਾ ਸਾਹਿਬ ਤੋਂ, ਤਹਿਸੀਲ ਨਿਹਾਲ ਸਿੰਘ ਵਾਲੇ ਤੋਂ ਤੇ ਮੋਗੇ ਜ਼ਿਲ੍ਹੇ ਦੇ ਪਿੰਡ ਤੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਹਾਂ। ਗੱਲਬਾਤ ਫੌਜੀ ਸਾਹਿਬ ਨਾਲ ਕਰਾਵਾਂਗੇ ਅੱਗੇ ਦੀ ਤਰ੍ਹਾਂ। ਤੇ ਤੋਕੜ ਝੋਟੀ ਆ, ਵੀਰਾਂ ਦੀ ਮੰਗ ਤੇ ਲਿਆਂਦੀ ਆ, ਕਿਉਂਕਿ ਤੋਕੜ ਦੀ ਮੰਗ ਬਹੁਤ। ਆ ਜਾਓ ਬਾਈ ਜੀ, ਇੱਥੇ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੂਟੇ, ਕੀ ਹਾਲ ਆ ਬਾਈ?
ਵਧੀਆ, ਹੋਰ ਠੀਕ ਠਾਕ ਹੋ ਜੀ?
ਹਾਂ ਠੀਕ ਆ ਬਾਈ, ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ 9464403560, ਨਾਮ ਮੇਰਾ ਜਾਂਟਾ ਫੌਜੀ ਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤੇ ਚੰਗਾ ਰਹਿੰਦਾ ਰਿਸਪੌਂਸ ਫਿਰ ਵੀਡੀਓ ਬੈਗ ਸੀ ਉਹਦੇ ਵਾਲੀ ਝੋਟੀ।
ਬਹੁਤ ਵਧੀਆ ਬਾਈ, ਬਹੁਤ ਵਧੀਆ। ਹਾਂਜੀ ਹਾਂਜੀ।
ਓਕੇ, ਤੇ ਅੱਜ ਫਿਰ ਲਿਆਂਦੀ ਬਾਈ ਜੀ ਤੋਕੜ ਝੋਟੀ ਹੈ।
ਤੋਕੜ ਝੋਟੀ ਲਿਆਂਦੇ ਬਾਈ, ਆਪਾਂ ਲਿਆਂਦੀ ਆ ਇਹ 1 ਮਹੀਨੇ ਦੀ ਗੱਭਣ, ਚੈੱਕ 'ਚ ਨਹੀਂ ਆਉਂਦੀ, ਆਪਾਂ ਦੇਣੀ ਆ ਤੋਕੜ ਕਹਿ ਕੇ।
10 ਆਪਾਂ ਤਾਂ ਦਿੰਨੇ, ਅਗਲਾ ਵੀ ਜਾ ਕੇ ਇਹਨੂੰ ਕੋਈ ਗਰਮ ਚੀਜ਼ ਨਾ ਪਾਵੇ, ਹਨਾ।
ਹਾਂ, ਗਰਮ ਚੀਜ਼ ਇਹਨਾਂ ਦੇ ਸਾਹਣ ਤੋਂ ਬਣੀ ਵੀ ਆ, ਵੀਡੀਓ ਆਪਣੇ ਕੋਲੇ ਆ।
ਹਾਂ, ਵੀਡੀਓ ਕੋਲ ਆ।
ਹਾਂ
ਉਹ ਐ ਆ ਨਾ ਗੱਲ ਜੀ, ਜੇ ਆਪਾਂ ਦੱਸਤਾ ਵੀ ਇਹ ਮਹੀਨੇ ਦੀ ਬਣੀ ਪਿਆ, ਕਿਸੇ ਦਾ ਫਾਇਦਾ ਹੋ ਜੂ, ਤੇ ਆਪਾਂ ਖਾਲੀ ਕਰਕੇ ਦੇਣੀ, ਆਪਾਂ ਕਿਹੜਾ ਇਹਦੇ ਗੱਭਣ ਵਾਲੇ ਪੈਸੇ ਲੈਣੇ।
ਹਾਂ, ਫਾਇਦਾ ਹੋ ਜੂ ਖਾਲੀ ਕਰਕੇ। ਬਿਲਕੁਲ ਬਿਲਕੁਲ।
ਓਕੇ, ਤੇ ਕਿੰਨਾ ਦੁੱਧ ਆ ਗਿਆ ਜੀ?
ਦੁੱਧ ਇਹਦੇ ਥੱਲੇ ਬੂਟਾ 7 ਕਿਲੋ, ਆਪਾਂ 6 ਕਿਲੋ ਕਹਿ ਕੇ ਦੇਣੀ।
7 ਕਿਲੋ ਦੁੱਧ ਆ ਗਿਆ ਇਹਦੇ ਥੱਲੇ, ਤੇ ਵਜਨ ਫੁੱਲ ਹਨਾ।
ਹਾਂ, ਵਜਨ ਫੁੱਲ ਬਣੀ ਪਈ ਆ ਪੂਰੀ।
ਤੇ ਮਿਲਦੀ ਕਿਵੇਂ ਆ ਬਾਈ, ਸਹੀ ਗੱਲ ਦੱਸਣੀ।
ਮਿਲਦੀ ਚਾਰ ਤੇ ਬਾਈ, ਬੇਸ਼ੱਕ ਹੁਣ ਚੋਲਾ ਚਾਟ ਪਾ ਕੇ ਮਿਣ ਕੇ ਮਿਣ ਕੇ।
ਚਾਰ ਸਿੱਟੋ ਚਲੋ। ਓਕੇ, 6 ਕਿਲੋ ਦੁੱਧ ਮਿਣ ਕੇ ਲਿਆ ਸਕਦਾ, ਤੇ ਬਣੀ ਦੀ ਆਪਾਂ ਕਹਿ ਕੇ ਦੇ ਦੇਣੀ, ਆਪਣੀ ਗਾਰੰਟੀ ਕੋਈ ਨਹੀਂ।
ਗਰੰਟੀ, ਹਾਂ ਗਰੰਟੀ ਕੋਈ ਨਹੀਂ, ਆਪਾਂ ਵੀਡੀਓ ਦਿਖਾ ਦਾਂਗੇ ਉਹਨੂੰ ਸਾਹਣ ਤੋਂ ਬਣੀ ਦੀ।
ਓਕੇ, ਲਿਆਓ ਜਿਹਨੂੰ ਬਾਹਰ ਨੂੰ ਤੋਰਾ ਦਿਖਾਈ ਕੇ। ਤੇ ਬਾਕੀ ਦਾ ਸਾਈਜ਼ ਫੁੱਲ ਆ ਜੀ, ਸਾਈਜ਼ ਛੋਟਾ ਮੰਨ ਕੇ ਨਾ ਆਇਓ ਤੇ ਸੌਦਾ ਨਾ ਕਰਿਓ ਸਾਈਜ਼ ਛੋਟਾ ਮੰਨ ਕੇ। ਵਧੀਆ ਸਾਈਜ਼ ਤੇ ਚੰਗੀ ਲੰਮਾਈ ਲੰਮੂਈ, ਠੀਕ ਹੈ ਜੀ। ਤੇ ਥਣਾ ਥੁਣਾ ਦੀ ਓਕੇ ਹੈ ਜੀ, ਥਣਾ ਥੁਣਾ ਦੀ ਓਕੇ ਆ ਬਾਈ ਦਾ ਕਹਿਣਾ।
ਓਕੇ ਬਾਈ,
ਪ੍ਰੋਪਰ ਥਣ ਲੇਵੇ ਦੀ ਸਾਫ ਆ। ਤੇ ਕੱਦ ਕਾਠ ਮੈਂ ਤੁਹਾਨੂੰ ਫੇਰ ਦੱਸ ਦਿਆਂ, ਚੰਗਾ ਮੋੜ ਲਿਓ ਜੀ।
ਆ ਜਾਓ।
ਆ ਦੇਖੋ ਜੀ, ਬਾਕੀ ਆਪਾਂ ਦੁਪਹਿਰ ਦੇ ਟਾਈਮ 12 ਵਜੇ ਵੀਡੀਓ ਕਵਰ ਕਰ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਥਣ ਲੇਵੇ ਦੀ। ਥਣ ਲੇਵੇ ਦੀ ਸਾਫ। ਬਾਕੀ ਦੀ ਗੱਲ, ਦੁੱਧ ਤੁਹਾਡੇ ਘਰੇ ਚੰਗਾ ਚਾਹ ਪਾਣੀ ਪਿਆਈ ਜਾਣਾ ਨੇ ਅੱਜ ਦੇ ਟਾਈਮ, ਠੀਕ ਆ ਜੀ। ਕਿਉਂਕਿ ਮੱਝ ਦਾ 6-7 ਕਿਲੋ ਹਨਾ ਜੀ ਮਾਇਨੇ ਰੱਖਦਾ ਦੁੱਧ।
ਬਿਲਕੁਲ ਜੀ ਬਿਲਕੁਲ।
ਓਕੇ, ਆ ਦੇਖੋ। ਤੇ ਬਾਕੀ ਦੀ ਗੱਲ, ਮੱਝ ਇਹੋ ਜਿਹੀ ਚੀਜ਼ ਹੁੰਦੀ ਹੈ, ਜਦੋਂ ਮਰਜ਼ੀ ਇਹਨੂੰ ਵੇਚ ਲਓ। ਤੇ ਹਾਂਜੀ, ਫਿਰ 6 ਕਿਲੋ ਆਪਾਂ ਦੁੱਧ ਕਹਿ ਕੇ ਦੇ ਦਾਂਗੇ ਤੋਕੜ ਝੋਟੇ ਕੀ। ਪੈਸੇ ਕਿੰਨੇ ਜਮਾਂ ਜਾਇਜ਼ ਇਹਦੇ ਜੀ?
ਪੈਸੇ ਬੂਟੇ ਅੱਗੇ ਵੀ ਆਪਣੇ ਰੇਟ ਜਾਇਜ਼ ਹੀ ਹੁੰਦੇ ਆ।
ਬਸ ਜਮਾਂ ਜਾਇਜ਼ ਦੱਸਣਾ।
ਇਹਦਾ ਮੰਗਦੇ ਆਪਾਂ 64,000 ਰੁਪਇਆ, 62 ਦੀ ਦੇਣੀ ਆ।
ਹਾਂ ਨਾ, 100 ਰੁਪਇਆ ਛੋੜ ਹੀ ਹੋਣੀ।
ਹਾਂ ਨਾ ਛੋਟ ਰੁਪਏ। ਹਾਂ
ਓਕੇ, ਫਿਰ ਇਦੋਂ ਤਾਂ ਹੁਣ ਸਸਤੀ ਕੀ ਮਿਲ ਜੂ ਹਨਾ, ਤੁਹਾਡਾ ਜਾਇਜ਼ ਰੇਟ ਆ।
ਹਾਂ ਹਾਂ ਬਿਲਕੁਲ।
ਤੇ ਬਾਕੀ ਦੀ ਗੱਲ ਉਹੀ ਮਾਰਜਨ ਫਿਰ 1000 1500 ਹੀ ਆ ਗਿਆ ਹਨਾ ਇਹ।
ਹਾਂਜੀ ਹਾਂਜੀ ਹਾਂਜੀ।
ਚਲੋ ਬਥੇਰਾ। ਤੇ ਜਮਾਂ ਸਹੀ ਰੇਟ ਆ ਜੀ, ਖਿੱਚ ਕੇ ਰੇਟ ਆ ਹਨਾ।
ਹਾਂ,
ਤੇ ਚੋਕੇ ਲਿਜਾਵੇ ਭਾਉਂਦੀ ਅਗਲਾ।
ਚੋਕ ਦੋ ਦੋ ਡੰਗ ਚੋਲੇ ਭਲਾਂ ਦੇ।
ਓਕੇ, ਨੰਬਰ ਬੋਲ ਦਿਓ ਜੀ ਫਿਰ।
ਨੰਬਰ 9464403560।
ਬਾਕੀ ਦੀ ਗੱਲ ਚੈੱਕ ਕਰੀ ਵੀ ਹੁੰਦੀ ਆ ਬਾਈ ਦੀ, ਚੋ ਕੇ ਲਿਆਉਂਦਾ, ਐ ਨਹੀਂ ਗੱਲ ਹੈਗੀ। ਤੇ ਤੁਸੀਂ ਆਪਦੀ ਆਪ ਤਸੱਲੀ ਕਰਕੇ ਲਿਜਾਣੀ ਹੈ, ਠੀਕ ਹੈ ਜੀ। ਆਪਣਾ ਕੰਮ ਸਿਰਫ ਵੀਡੀਓ ਕਵਰ ਕਰਨਾ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਇੱਕ ਝੋਟੀ ਤੁਹਾਨੂੰ ਤੋਕੜ ਇੱਕ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ।